ਹਾਂਜੀ ਸਰਵਣ ਸਿੰਘ ਪੰਦੇਰ ਬੋਲਦਾ ਜੀ ਦੋਵਾਂ ਫਾਰਮਾਂ ਵੱਲੋਂ ਸਾਡੀ ਪੰਜਾਬ ਵਾਸੀਆਂ ਨੂੰ ਇਹ ਅਪੀਲ ਹੈ ਪੀਐਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹ ਲਾਈਵ ਬਹੁਤ ਜ਼ਰੂਰੀ ਹੈਗਾ ਵਾ ਔਰ ਕਿਉਂਕਿ ਦੇਖੋ ਇਸ ਵळे ਨਸਲਾਂ ਫਸਲਾਂ ਦੀ ਸੰਘਰਸ਼ ਜੜਾ ਵਾ ਉਹ ਬਹੁਤ ਹਾਈ ਲੈਵਲ ਤੇ ਚਲਾ ਗਿਆ ਔਰ ਉਹ ਹੁਣ ਕ੍ਰੂਸ਼ਲ ਮੋੜ ਤੇ ਆ ਹਾਕਮ ਇਸ ਵळे ਹਮਲੇ ਦੀ ਤਾਕਤ ਚ ਨੇ ਇਸ ਕਰਕੇ ਬੇਨਤੀ ਕਰਨਾ ਜਿਹੜੇ ਵੀ ਵੀਰ ਜੁੜੇ ਆ ਇਹ ਪੂਰਾ ਲਾਈਵ ਸੁਣਿਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲੋਕਾਂ ਤੱਕ ਪਹੁੰਚ ਜਾਵੇ ਦੇਖੋ ਸਰਕਾਰ ناکਾਮ ਜਾਬ ਰਹੀ ਸਾਡੇ ਅੰਦੋਲਨ ਨੂੰ ਪੁੱਟਣ ਦੇ ਵਿੱਚ ਔਰ ਅਸੀਂ ਪੰਜਾਬ ਬੰਦ ਦਾ ਕਾਲ ਕੀਤੀ ਹੈ 30 ਨੂੰ ਪਰ 30 ਤੱਕ ਆਪਾਂ ਮੋਰਚਾ ਬਚਾਉਣਾ ਵਾ ਜੇ 30 ਤੱਕ ਮੋਰਚਾ ਬਚ ਗਿਆ ਫਿਰ ਆਪਾਂ ਜਿੱਤਲ ਵਧਾਂਗੇ ਕਿਉਂਕਿ ਖਨੌਰੀ ਬਾਰਡਰ ਤੇ ਹਮਲੇ ਦੀ ਤਾਕਤ ਚ ਨੇ ਸਰਕਾਰ ਤੋਂ ਸਮਝਣ ਵਾਲੀ ਗੱਲ ਆ ਉਹ ਸ਼ੰਭੂ ਤੇ ਵੀ ਅਟੈਕ ਕਰ ਸਕਦੇ ਆ ਕੋਈ ਰੌਲਾ ਨਹੀਂ ਆ ਪਿਉਨਾ ਜੋਰ ਲਾ ਲਿਆ ਸਾਡੇ ਅੰਦੋਲਨ ਨੂੰ ਤਾਰ ਪੀਟੋ ਕਰ ਲਈ ਏਜੰਸੀਆਂ ਨੇ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਸਫਲ ਨਹੀਂ ਹੋ ਸਕੇ ਮੋਦੀ ਸਰਕਾਰ ਨੇ 20 ਕਿਸਮ ਦੇ ਛਲ ਕੀਤੇ ਸਾਡੇ ਨਾਲ ਛਲ ਕਰਦੀ ਰਹੀ 20 ਕਿਸਮ ਦੇ ਛਲਾਂ ਤੇ ਲੱਗੀ ਮੋਦੀ ਸਰਕਾਰ ਪਰ ਉਹ ਕਾਮਯਾਬ ਨਹੀਂ ਹੋ ਸਕੀ। ਔਰ ਨਾਕਾਮਜਬ ਰਹੀ ਆ ਮੋਦੀ ਸਰਕਾਰ 20 ਕਿਸਮ ਦੇ ਛਲ ਛਲਾਂ ਦੇ ਵਿੱਚ ਇਹ ਸੀਗਾ ਕਿ ਕੰਟਰੈਕਟ ਫਾਰਮਿੰਗ ਤੇ ਕਿਸਾਨਾਂ ਨੂੰ ਫਸਾ ਲਓ। ਨਿਕਲ ਕੇ ਸ਼ੰਭੂ ਬਾਰਡਰ ਖੋਲਣ ਲੱਗਿਆ ਇਹਨਾਂ ਦਾ ਆਪਣਾ ਬੰਦਾ ਜਿਹੜਾ ਉਹ ਗਿਆ ਅਦਾਲਤ ਦੇ ਵਿੱਚ ਔਰ ਫਿਰ ਜੀ ਛੱਟਫਟ ਫੈਸਲਾ ਆ ਗਿਆ ਵੀ ਸ਼ੰਭੂ ਬਾਰਡਰ ਖੋਲ ਦੋ ਹਾਈ ਕੋਰਟ ਨੇ ਫੈਸਲਾ ਕਰਤਾ ਭਈ ਉਦੋਂ ਬਾਅਦ ਉਸੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕਰ ਦਿੱਤਾ ਔਰ ਇਹ ਰੈਟ ਪਈ ਸੀ ਸ਼ੰਭੂ ਬਾਰਡਰ ਖੋਲਣ ਤੇ ਵੇਖੋ ਕਿਵੇਂ ਭਾਰਤ ਸਰਕਾਰ ਸਾਨੂੰ ਉਲਝਾਉਂਦੀ ਹੈ ਔਰ ਉਹਦੇ ਵਿੱਚ ਦੋ ਦੌਰ ਦੀਆਂ ਗੱਲਾਂ ਹੋ ਗਈਆਂ ਜਦੋਂ ਸੁਪਰੀਮ ਕੋਰਟ ਦੀ ਕਮੇਟੀ ਬਣੀ ਐ ਸਿਖਿਆ ਸ਼ੰਭੂ ਬਾਰਡਰ ਕੋਈ ਵੀ ਸਾਰੇ ਬਾਰਡਰ ਖੋਲ ਦੂ ਸਰਕਾਰ ਭੱਜ ਗਈ ਉਹਦੇ ਵਿੱਚ ਮੁੜ ਕੇ ਸੁਪਰੀਮ ਕੋਰਟ ਵੱਲੋਂ ਹੋਰ ਕਮੇਟੀ ਬਣਾ ਦਿੱਤੀ ਵੀ ਸਾਰੇ ਮਸਲਿਆਂ ਦੇ ਹੱਲ ਵਾਸਤੇ ਬਹੁਤ ਸਾਰੇ ਬੁੱਧੀਜੀਵੀਆਂ ਨੇ ਇਹ ਕਿਹਾ ਵੀ ਕੀ ਇਹ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰੂਗੀ ਜਾਂ ਤੇ ਸਾਰਿਆਂ ਪੱਖਾਂ ਨਾਲ ਗੱਲ ਕਰੂਗੀ ਉਹਦਾ ਕੋਈ ਜਵਾਬ ਨਹੀਂ ਕਿੱਲਾ ਕਿਸਾਨਾਂ ਨਾਲ ਗੱਲ ਕਰ ਲੂਗੀ ਹੋਰ ਨਾਲ ਨਾਲ ਗੱਲ ਕਰ ਲੂਗੀ ਤੇ ਜਿੰਨੇ ਰੇਟ ਪਾਈ ਆ ਉਹਦੇ ਨਾਲ ਗੱਲ ਹੀ ਨਹੀਂ ਕਰਦੀ ਹੋ ਕਮੇਟੀ ਚਲੋ ਅਸੀਂ ਦੱਸਦਾ ਵੀ ਇਹ ਕਮੇਟੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀਆਂ ਕਮੇਟੀਆਂ ਕਮੇਟੀਆਂ ਮਸਲੇ ਉਲਝਾਉਣ ਨੂੰ ਹੁੰਦੀਆਂ ਹੈਗੀਆਂ ਵਾ ਤੋ ਇਸ ਕਰਕੇ ਕਮੇਟੀਆਂ ਨੇ ਮਸਲੇ ਉਲਝਾਉਣੇ ਆ ਤੋ ਇਹ ਇਹ ਇਸ ਕਰਕੇ ਆ ਵੀ ਇਹ ਕਮੇਟੀ 'ਚ ਸ਼ਾਮਲ ਨਹੀਂ ਹੋਇਆ ਸਾਹ ਸਕਦਾ ਪਰ ਜਦੋਂ ਕਮੇਟੀ ਇਹ ਲਈ ਆਏ ਅਜੇ ਤੱਕ ਦ੍ਰਿਖਾ ਤੇ ਦ੍ਰਿਖਾ ਤੇ ਪਾਈ ਗਏ ਆ ਹੁਣ ਇਹਨਾਂ ਨੂੰ ਲੱਗਿਆ ਵੀ ਕਿਸਾਨ ਅੰਦੋਲਨ ਜਿਵੇਂ ਪੂਰੇ ਪੰਜਾਬੀ ਇਕੱਠੇ ਹੋ ਗਏ ਪੂਰੀ ਦੁਨੀਆ 'ਚ ਅੰਦੋਲਨ ਉੱਭਰ ਗਿਆ ਦੇਸ਼ ਦੇ ਵਿੱਚ ਅੰਦੋਲਨ ਉੱਭਰ ਗਿਆ ਵਾ ਇਹ ਦੇਸ਼ ਲੈਵਲ ਤੇ ਅੰਦੋਲਨ ਚੜ ਗਿਆ ਸ਼ੇਅਰ ਕਰ ਦਿਓ ਮੇਰੇ ਵੀਰ ਵੱਤ ਤੋਂ ਵੱਤ ਇਹ ਦੇਸ਼ ਲੈਵਲ ਤੇ ਅੰਦੋਲਨ ਚੜ ਗਿਆ 140 ਕਰੋੜ ਭਾਰਤ ਵਾਲੇ ਜੁੜ ਗਏ ਆ ਔਰ ਪੰਜਾਬੀ ਨਾਲ ਖੜ ਗਏ ਆ ਇਹਨਾਂ ਦਾ ਏਕਾ ਵੀ ਹੋਣ ਲੱਗ ਪਿਆ ਵਾ ਤੇ ਹੁਣ ਕੀ ਕਰੀਏ ਉਹਨਾਂ ਨੇ ਸੁਪਰੀਮ ਕੋਰਟ ਦੇ ਮੋਢੇ ਤੇ ਰੱਖੀ ਹੈ ਵੀ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਲਈਏ ਔਰ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਉਹ ਚਲਾਉਣ ਦਾ ਯਤਨ ਕਰ ਰਹੇ ਆ ਔਰ ਇਸ ਕਰਕੇ ਹੁਣ ਉਹ ਵੀ ਸੁਪਰੀਮ ਕੋਰਟ ਨੇ ਕਿਹਾ ਜੀ ਪੰਜਾਬ ਦੇ ਡੀਜੀਪੀ ਨੂੰ ਬਹਾਨਾ ਮਿਲ ਗਿਆ ਨਾ ਭਗਵੰਤ ਮਾਨ ਨੂੰ ਠੀਕ ਹੈ ਜੀ ਔਰ ਕਿੱਡੀ ਛੇਤੀ ਗਏ ਆ ਵੀ ਫੈਸਲੇ ਮੈਂ ਤੁਹਾਨੂੰ ਦੱਸਦਾ ਸੁਪਰੀਮ ਕੋਰਟ ਦੇ ਜਦ ਇਹਨਾਂ ਕਦੀ ਲਾਗੂ ਨਹੀਂ ਕੀਤੇ ਮਾਨਯੋਗ ਹਾਈ ਕੋਰਟ ਪੰਜਾਬ ਹਰਿਆਣਾ ਦਾ ਫੈਸਲਾ ਵੀ 15 ਦਿਨਾਂ ਬਾਅਦ ਗੰਨੇ ਦੀ ਪੇਮੈਂਟ ਹੋਣੀ ਚਾਹੀਦੀ ਆ ਨਹੀਂ ਤਾਂ ਵਿਆਜ ਨਾ ਦੋ ਅਜਾ ਕੋਈ ਨਹੀਂ ਲਾਗੂ ਕਰਦਾ ਭਾਈ 2013 ਦਾ ਸੁਪਰੀਮ ਕੋਰਟ ਦਾ ਫੈਸਲਾ ਜਸਟਰਡ ਗੰਗੋਲੀ ਤੇ ਜਸਟਰਡ ਸਿੰਘਵੀ ਦਾ ਵੀ ਤੁਸੀਂ ਉਪਜਾਊ ਜ਼ਮੀਨਾਂ ਨਹੀਂ ਲੈ ਸਕਦੇ ਸਾਰੀਆਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਹੀ ਖੋ ਰਹੇ ਨੇ ਜਿੰਨੇ ਭਾਰਤ ਮਾਲਾ ਤਹਿਤ ਪ੍ਰੋਜੈਕਟ ਆ ਹੁਣ بڑا ਚੈਨਲਾਂ ਦਾ ਹੀ ਪ੍ਰਚਾਰ ਆ ਰਿਹਾ ਵੀ ਉਹ ਜਿਹੜੀ ਆ ਬੁਲੇਟ ਟ੍ਰੇਨ ਨਿਕਲਣੀ ਆ ਚ ਮਾਲਾ ਮਾਲ ਹੋ ਜਾਣਗੇ ਕਿਸਾਨ ਮਾਲਾ ਮਾਲ ਹੋਣਗੇ ਕੀ ਜਮੀਨਾ ਹੱਥ ਖੋਲਣਗੇ ਤੋਂ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਜੜਾ ਵਾ ਉਹ ਚਲਾਉਣ ਦਾ ਯਤਨ ਹੋ ਰਿਹਾ ਵੀ ਸੁਪਰੀਮ ਕੋਰਟ ਦਾ ਨਾਮ ਲੈ ਲਈਏ ਠੀਕ ਹੈ ਜੀ ਭਰਾਓ ਹੁਣ ਪਰਖ ਦਾ ਵੇਲਾ ਵਾ ਹੁਣ ਖੜਨ ਦਾ ਵੇਲਾ ਵਾ ਭਰਾਓ ਚਾਹੇ ਇਹ ਹੈਗੇ ਸਰਕਾਰਾਂ ਦੇ ਫੈਸਲੇ ਹੋਣੇ ਆ ਕੇਂਦਰ ਤੇ ਪੰਜਾਬ ਦੇ ਕਿ ਮੋਰਚਾ ਇੱਥੇ ਲੱਗਾ ਭਾਈ ਇਹ ਦੋ ਫੋਰਮ ਮੀਟਿੰਗ ਕਰਕੇ ਫੈਸਲਾ ਕਰਨਗੇ ਕਹਿੰਦਾ ਵੀ ਤੁਸੀਂ ਹੁਣ ਜੀ ਜੇ ਚਾਹੋ ਤੇ ਸੁਪਰੀਮ ਕੋਰਟ ਚ ਆਪਦੀ ਗੱਲ ਰੱਖ ਲਓ ਮੈਂ ਤੁਹਾਨੂੰ ਦੱਸ ਰਹਾ ਵੀ ਸੁਪਰੀਮ ਕੋਰਟ ਦੇ ਕੀ ਯਕੀਨ ਦੇਖੋ ਇਹ ਜਦੋਂ ਸੀ 250 ਦੇ ਅਨੁਸਾਰ ਫਸਲਾਂ ਦੇ ਭਾਅ ਆ ਮਸਲਾ ਸਾਹਮਣੇ ਆਇਆ ਉਦੋਂ ਸੁਪਰੀਮ ਕੋਰਟ ਦੇ ਵਿੱਚ ਰਿੱਟ ਪਾਈ ਬਹਿਰੂ ਸਾਹਿਬ ਨੇ ਫਿਰ ਇਹਨਾਂ ਨੇ ਚੋਨ ਮੈਨੀਫੈਸਟੋ ਵਿੱਚ ਲਿਖਿਆ ਵਾ ਅਰ ਤੁਸੀਂ ਇਹਨੂੰ ਲਾਗੂ ਕਰਾਓ ਜੀ ਉਦੋਂ ਹਲਫਨਾਮਾ ਕੇਂਦਰ ਸਰਕਾਰ ਨੇ ਦੈਰ ਕਰ ਦਿੱਤਾ ਪੀਐਸਸੀ 250 ਦੇ ਅਨੁਸਾਰ ਪੂਰਾ ਦਸਤਾਵੇਜ਼ ਲਾਗੂ ਨਹੀਂ ਕਰ ਸਕਦੇ ਜੀ ਹਾਂਜੀ ਤੋਂ ਭਾਈ ਫਿਰ ਹੁਣ ਸੁਪਰੀਮ ਕੋਰਟ ਤੇ ਕਿਵੇਂ ਯਕੀਨ ਕੀਤਾ ਜਾ ਸਕਦਾ ਵੀ ਉਹ ਜੜਾਵਾ ਮਸਲਿਆਂ ਦਾ ਹੱਲ ਕਰ ਦੂ ਉਦੋਂ ਸੁਪਰੀਮ ਕੋਰਟ ਖਲੋਤਾ ਨਹੀਂ ਵੀ ਕਰੋ ਭਈ ਤੁਸੀਂ ਕਿਉਂ ਵਾਦਾ ਕੀਤਾ ਸੀਗਾ ਸੀ250 ਦੇ ਰੈਟ ਪਈ ਆ ਔਰ ਸਾਰਾ ਫਾਰਮੂਲਾ ਡਾਕਟਰ ਸੁਆਮੀ ਨਾਥਨ ਦਾ ਸਾਰੀ ਚਰਚਾ ਲੰਮੀ ਹੋਈ ਵੀ ਭਾਈ ਇਹ ਇਹ ਲਾਗੂ ਕੀਤੀ ਜਾ ਸਕਦੀ ਆ ਇਹ ਲੀਹੋ ਲਹਣ ਵਾਸਤੇ ਭਰਾਓ ਇਹ ਪੋਲੀਟੀਕਲ ਮਸਲੇ ਹੁੰਦੇ ਰਾਜਨੀਤੀ ਦੇ ਮਸਲੇ ਹੁੰਦੇ ਆ ਇਹ ਸਰਕਾਰਾਂ ਹੱਲ ਕਰ ਸਕਦੀਆਂ ਵਾ ਅਦਾਲਤਾਂ ਦੇ ਈਸ਼ੂ ਨਹੀਂ ਹੈਗੇ ਇਹ ਜਿਹੜੇ ਆ ਅਦਾਲਤਾਂ ਵਿੱਚ ਸਰਕਾਰ ਅਲਝਾਉਣਾ ਚਾਹੁੰਦੀ ਆ ਇਸ ਕਰਕੇ ਭਰਾਓ ਜੇ ਦਾ ਮਰਦੀ ਨਿਰਦੇਸ਼ ਆ ਜੇ ਜੜੀ ਮਰਜੀ ਸਰਕਾਰ ਚੜ ਕੇ ਆ ਜੇ ਜੇ ਤੁਸੀਂ ਪੰਜਾਬੀਓ ਠਾਲ ਲਿਆ ਵੀ ਸਾਡੀਆਂ ਲਾਸ਼ਾਂ ਥਾਣੀ ਲੰਘ ਜੋ ਬਲੱਡ ਸ਼ੈੱਟ ਕਰਕੇ ਲੈ ਜਾਓ ਜੇ ਆਪਾਂ ਮਰਨ ਮਰਉਣ ਨੂੰ ਤਿਆਰ ਹੋ ਗਏ ਵੀ ਮਾਰ ਲਓ ਇੱਕ ਨੂੰ ਬਚਾਉਂਦੇ ਬਚਾਉਂਦੇ 100 ਮਾਰੋ ਪਹਿਲੋ 200 ਮਾਰੋ ਫੇਰ ਬੜਾ ਬਈ ਦੇਖ ਲੈਨੇ ਆ ਇਸ ਕਰਕੇ ਇਹ ਲੜਾਈ ਆ ਮੋੜ ਤੇ ਆ ਕੇ ਖੜੀ ਆ ਇਸ ਕਰਕੇ ਪੰਜਾਬੀਓ ਤਗੜੇ ਹੋ ਜੋ ਨੌਜਵਾਨੋ ਹਰੇਕ ਪੰਜਾਬ ਦੇ ਪਿੰਡ ਚੋਂ ਟਰਾਲੀ ਚੱਕੋ ਖਨੌਰੀ ਵਾਲ ਨੂੰ ਚਲੋ ਔਰ ਸ਼ੰਭੂ ਬਾਡਰ ਨੂੰ ਚਲੋ ਖਨੌਰੀ ਖਾਸ ਕਰਕੇ ਇਹਨਾਂ ਦਿਨਾਂ ਵਿੱਚ ਖਟੋਰੀ ਤੇ ਜਾਣਾ ਬਹੁਤ ਜ਼ਰੂਰੀ ਆ ਇਸ ਕਰਕੇ ਭਰਾਓ ਅੱਜ ਖਨੌਰੀ ਨੂੰ ਸਾਹਮਣ ਦਾ ਵੇਲਾ ਵਾ ਲੜਾਈ ਜਿੱਤ ਵਾਲੇ ਪਾਸੇ ਵੱਧ ਰਹੀ ਆ ਅਦਾਲਤ ਨੂੰ ਇਹ ਫਿਕਰ ਨਹੀਂ ਗਿਆ ਕਿ ਮਸਲੇ ਹੱਲ ਹੋ ਜਾਣੋ ਮਸਲੇ ਤੇ ਨਹੀਂ ਕੁਝ ਬੋਲਦੇ ਹੈਗੇ ਸਾਰੀ ਰਿਪੋਰਟ ਕਮੇਟੀ ਨੇ ਕਰ ਦਿੱਤੀ ਹੈਗੀ ਆ ਪੀ ਹੋ ਉਹ ਕੇਂਦਰ ਨੂੰ ਨਿਰਦੇਸ਼ ਦੇਣ ਕੇਂਦਰ ਨੂੰ ਕਹਿਣ ਪੀ ਮਸਲੇ ਦਾ ਹੱਲ ਕੀਤਾ ਜਾਵੇ ਦੂਜੀ ਮੇਰੀ ਬੇਨਤੀ ਸਾਰੀਆਂ ਦੋਵਾਂ ਫਾਰਮਾਂ ਦੀਆਂ ਜਥੇਬੰਦੀਆਂ ਨੂੰ ਪੀ 350 ਦਾ ਚਾਰਜ ਉਹ ਗੱਡੀਆਂ ਕੱਢੋ ਹੁਣ ਪਿੰਡਾਂ ਦੇ ਵਿੱਚੋਂ ਹਰ ਕਸਬੇ ਹਰ ਗਲੀ 'ਚ ਜਾਓ ਇਸ ਸਪੀਕਰਾਂ ਨਹੀਂ ਚਾਹੇ ਟਰੈਕਟਰਾਂ ਤੇ ਸਪੀਕਰ ਲਾ ਲਓ ਗੱਡੀਆਂ ਤੇ ਲਾ ਲਓ ਘਰਾਂ ਤੋਂ ਨਿਕਲੋ ਹਰ ਘਰ ਗਲੀ ਕੁਚੇ ਵਿੱਚ ਜਾਓ ਪੀ ਪੰਜਾਬ ਬੰਦਿਆ ਬਾਈ 30 ਦਸੰਬਰ ਦਾ ਅਪੀਲ ਕਰੋ ਸ਼ਹਿਰੀ ਵੀਰਾਂ ਨੂੰ ਦੁਕਾਨਦਾਰਾਂ ਨੂੰ ਮੁਲਾਜ਼ਮਾਂ ਨੂੰ ਟਰਾਂਸਪੋਰਟਰਾਂ ਨੂੰ ਡਰਾਈਵਰ ਵੀਰਾਂ ਨੂੰ ਸਾਰੇ ਤਬਕਿਆਂ ਨੂੰ ਅਪੀਲ ਕਰੋ ਘਰਾਂ ਤੋਂ ਨਿਕਲੋ ਹੁਣ ਲੜਾਈ ਦਾ ਵੇਲਾ ਜੇ ਵੱਧ ਤੋਂ ਵੱਧ ਜਿਹੜਿਆ ਦੂਰ ਦਰਾਡੇ ਤੱਕ ਸਾਡਾ ਸੰਦੇਸ਼ ਜਿਹੜਾ ਵਾ ਉਹ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੰਨਾ ਬਤਾ ਥੋੜਾ ਜਿਹਾ ਤਾਂ ਮੈਂ ਬਣਾ ਕਿੰਨਾ ਜੀ ਥੋੜਾ ਜਿਹਾ ਬੰਬਾ ਬਤਾਉ 3500 ਦਾ ਪਾ ਦਿਓ ਜੀ